ਕਿਸਾਨ ਨੇ ਪਿਛਲੀ ਵਾਰੀ ਦੋ ਮੱਕੇ ਬੀਜੇ ਸੀ। ਇਹ ਗਰਮ ਰੁੱਤ ਵਾਲਾ ਮੱਕਾ ਹੈ, ਜਿਹਨੂੰ ਆਪਾਂ 3033 ਕਹਿੰਦੇ ਆ। ਇਹ ਸਰਦ ਰੁੱਤ ਵਾਲਾ ਮੱਕਾ, ਜਿਹੜਾ 1800 ਰੁਪਏ ਤੋਂ ਲੈ ਕੇ 2700 2800 ਦੇ ਬੀਜ ਆਉਂਦੇ ਆ, ਇਹ ਉਹ ਬੀਜ ਆ। ਹੋਰ ਬੀਜ ਦਾ ਮਤਲਬ ਮਹਿੰਗੇ ਬੀਜ, ਮਹਿੰਗੇ ਦਾ ਮਤਲਬ ਸਰਦ ਰੁੱਤ ਵਾਲੇ। ਕਿਸਾਨ ਨੇ ਬੀਜ ਲਾ ਲਿਆ, ਖਾਦ ਪਾਣੀ ਇੱਕੋ ਇੱਕੋ ਖੇਤ ਆ, ਪਰ ਦੋਨਾਂ ਦੇ ਵਿੱਚ ਫਰਕ ਕੀ ਆ? ਜਦੋਂ ਗਰਮੀ ਪਈ ਆ, ਆ ਸੂਰਜ ਐ ਲਾਟਾਂ ਕੱਢ ਰਿਹਾ। ਗਰਮੀ ਪੈਣ ਦੇ ਬਾਵਜੂਦ ਇੱਕ ਬੀਜ ਹਰਾ ਭਰਾ ਖੜਾ ਹੈ ਤੇ ਇੱਕ ਬੀਜ ਪੱਤੇ ਸੁਕਾ ਗਿਆ ਹੈ। ਬੀਜ ਇਹ ਮਹਿੰਗਾ ਹੈ, ਇਹ ਵਾਜਬ ਰੇਟ ਵਾਲਾ ਹੈ। ਇਹ 1300 ਰੁਪਏ ਵਾਲਾ, ਉਹ ਲਗਭਗ 1800 ਤੋਂ 2700 ਰੁਪਏ ਵਾਲਾ ਬੀਜ ਆ। ਹੁਣ ਇਹਦੇ ਵਿੱਚ ਲਿਖੋ, ਇਹਨਾਂ ਨੇ ਸਲੋਗਨ ਦਿੱਤਾ ਹੈ, ਦਬਦਾ ਕਿੱਥੇ ਆ, ਦਬਦਾ ਕਿੱਥੇ ਆ। ਇਹ ਸਲੋਗਨ ਇਸ ਕਰਕੇ ਦਿੱਤਾ ਹੈ ਕਿ Rasi 3033 ਜਿਹੜਾ ਮੱਕਾ ਹੈ, ਇਹ ਗਰਮ ਰੁੱਤ ਵਾਲਾ ਹੈ। ਜਿੰਨੀ ਮਰਜ਼ੀ ਗਰਮੀ ਪੈ ਜੇ, ਕਿਸਾਨ ਨੂੰ ਬਿਜਾਈ ਤੋਂ ਲੈ ਕੇ ਕਟਾਈ ਤੱਕ, ਥੱਲਿਓਂ ਲੈ ਕੇ ਉੱਪਰ ਤੱਕ ਹਰਾ ਰਹੇਗਾ। ਟਾਂਡਾ ਇਹਦਾ ਪੂਰਾ ਮਜ਼ਬੂਤ ਬਣੇਗਾ, ਜਿੰਨੀ ਮਰਜ਼ੀ ਹਨੇਰੀ ਆ ਜੇ ਡਿੱਗਦਾ ਨਹੀਂ। ਛੱਲੀ ਦੇ ਵਿੱਚ ਦਾਣਾ ਠੁੱਕ ਠੁੱਕ ਆਊਗਾ। ਮੈਂ ਵੀਰਾਂ ਨੂੰ ਕਹੂੰਗਾ ਇੱਧਰ ਦਿਖਾ ਦਿਓ, ਆਹ ਛੱਲੀ ਦੇ ਵਿੱਚ ਤੁਸੀਂ ਦਾਣਾ ਦੇਖ ਲਓ, ਠੀਕ ਹੈ। ਕਿਸਾਨ ਨੂੰ ਕੀ ਚਾਹੀਦਾ ਹੈ? ਕੱਦ। ਕਿਸਾਨ ਨੂੰ ਕੀ ਚਾਹੀਦਾ ਹੈ? ਮੱਕੀ ਵਿੱਚ ਛੱਲੀ ਦੇ ਵਿੱਚ ਦਾਣਾ। ਕਿਸਾਨ ਨੂੰ ਕੀ ਚਾਹੀਦਾ ਹੈ? ਵੇਟ। ਜੇਕਰ ਤੁਸੀਂ ਬੀਜ ਦੀ ਚੋਣ ਸਹੀ ਕਰ ਲਈ ਤੇ ਤੁਹਾਨੂੰ ਕੱਦ ਵੀ ਮਿਲੂਗਾ, ਵੇਟ ਵੀ ਮਿਲੂਗਾ, ਤੁਹਾਨੂੰ ਛੱਲੀਆਂ ਦੇ ਵਿੱਚ ਦਾਣਾ ਵੀ ਮਿਲੇਗਾ। ਤੇ ਹੁਣ ਜਦੋਂ ਇਹਦਾ ਅਚਾਰ ਪਾਵਾਂਗੇ, ਇੱਕ ਸਾਰ ਕਟਾਈ ਹੋਊ, ਇੱਕ ਸਾਰ ਲਤਾੜ ਹੋ ਜੂਗੀ ਤੇ ਅਚਾਰ ਮੋਤੀਆਂ ਵਰਗਾ ਬਣੂਗਾ। ਤੇ ਜਦੋਂ ਆਪਾਂ ਇਹਦਾ ਅਚਾਰ ਪਾਵਾਂਗੇ ਐਸ ਦਾ, ਇਹਦੀ ਕਟਾਈ ਇੱਕ ਸਾਰ ਨਹੀਂ ਹੋਣੀ, ਫਿਰ ਲਤਾੜ ਇੱਕ ਸਾਰ ਨਹੀਂ, ਨੱਪਿਆ ਨਹੀਂ ਜਾਣਾ, ਪ੍ਰੈਸ ਸਹੀ ਨਹੀਂ ਹੋਣਾ। ਤੇ ਫਿਰ ਉਦੋਂ ਬਾਅਦ ਕੀ ਕਵਾਂਗੇ? ਬਾਈ ਜੀ ਅਚਾਰ ਖਰਾਬ ਆ। ਅਚਾਰ ਜੇਕਰ ਸਹੀ ਪੈ ਜੇ ਤੇ ਪਸ਼ੂਆਂ ਲਈ ਨਿਆਮਤ ਆ, ਤੇ ਜੇ ਅਚਾਰ ਪਾਉਣ ਲੱਗਿਆ ਜਾਂ ਬੀਜ ਦੀ ਗਲਤੀ ਨਾਲ ਬਿਜਾਈ ਹੋ ਜੇ ਤੇ ਕਿਸਾਨ ਪਸ਼ੂਆਂ ਲਈ ਨੁਕਸਾਨ ਵੀ ਕਰਦਾ ਹੈ। ਬੀਜ ਦੀ ਚੋਣ ਸਹੀ ਕਰਨ ਨਾਲ ਤੁਹਾਡਾ ਅਚਾਰ ਵਧੀਆ ਬਣਨਾ ਹੈ। ਤੇ ਕਿਸਾਨ ਵੀਰੋ, ਇਹ Rasi 3033 ਆ। ਹੁਣ ਤੁਹਾਨੂੰ ਦੱਸਦੇ ਆ ਵੀ ਇਹਦੇ ਚ ਫਰਕ ਕੀ ਆ।
ਬਾਈ ਜੀ, ਇਹ ਤੁਸੀਂ ਦੱਸਿਆ ਵੀ ਜਿਹੜਾ Rasi 3033 ਆ, ਇਹ ਗਰਮੀ ਰੁੱਤ ਵਾਲਾ ਮੱਕਾ ਜੀ। ਜਿਵੇਂ ਹੁਣ ਕਣਕ ਵੱਢ ਕੇ ਕਿਸਾਨ ਵੀਰਾਂ ਨੇ ਅਚਾਰ ਲਈ ਮੱਕੀ ਬੀਜਣੀ ਹੈ ਜੀ, ਤੇ ਗਰਮੀ ਵੀ ਬਹੁਤ ਚੱਲਣੀ ਜੀ, ਆਪਾਂ ਨੂੰ ਆਮ ਹੀ ਪਤਾ ਹੈ।
ਬਿਲਕੁਲ ਜੀ। ਹਾਂਜੀ, ਹਾਂਜੀ,
ਤੇ ਇਹ ਗਰਮੀ ਦੇ ਵਿੱਚ ਵੀ ਹਰਾ ਭਰਾ ਰਹੂਗਾ ਜਾਨੀ।
ਇਹ ਪਿਛਲੇ ਸਾਲ ਦੀ ਵੀਡੀਓ ਆ, ਇਹ ਤੁਹਾਨੂੰ ਕੁਝ ਦਿਨਾਂ ਬਾਅਦ ਵੀਡੀਓ ਚੱਲਦੀ ਦਿਸੂਗੀ। ਇਹ ਗਰਮ ਰੁੱਤ ਦੇ ਵਿੱਚ 1 ਅਪ੍ਰੈਲ ਤੋਂ ਬਾਅਦ ਮਈ, ਜੂਨ, 15-20 ਜੁਲਾਈ ਤੱਕ ਇਸ ਮੱਕੇ ਦੀ ਆਪਾਂ ਬਿਜਾਈ ਕਰ ਸਕਦੇ ਹਾਂ,
ਓਕੇ ਜੀ,
ਠੀਕ ਆ। ਜੇਕਰ ਤੁਸੀਂ 1 ਫਰਵਰੀ ਤੋਂ ਲੈ ਕੇ 20 ਮਾਰਚ ਤੱਕ ਬੀਜਣਾ, ਫਿਰ ਇਹ ਨਹੀਂ ਬੀਜਣਾ, ਫਿਰ ਜਿਹੜਾ ਉਹ ਮਹਿੰਗੇ ਵਾਲਾ ਉਹ ਬੀਜਣਾ, ਕਿਉਂਕਿ ਉਹ 1 ਫਰਵਰੀ ਤੋਂ ਲੈ ਕੇ 20 ਮਾਰਚ ਤੱਕ 1800 ਤੋਂ 2700 ਵਾਲੇ ਜਿਹੜੇ ਬੀਜ ਆ ਉੱਥੇ ਬੀਜੇ ਜਾਣੇ ਆ। 1 ਅਪ੍ਰੈਲ ਤੋਂ ਲੈ ਕੇ ਜੁਲਾਈ ਤੱਕ ਗਰਮ ਰੁੱਤ ਵਾਲੇ ਮੱਕੇ ਦੀ ਬਿਜਾਈ ਹੋਣੀ ਆ।
ਠੀਕ ਹੈ ਜੀ। ਤੇ ਬਾਈ ਜੀ ਆਹ